ਕੌਡੀ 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 ਕੌਡੀ।
ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਦੀਪ ਦਬੁਰਜੀ। ਉੱਨੀ ਜਨਵਰੀ ਨੂੰ ਪਿੰਡ ਘਾਂਗਾ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਬਹੁਤ ਤਗੜਾ ਕਬੱਡੀ ਕੱਪ ਕਰਾਇਆ ਜਾ ਰਿਹਾ ਏ। ਆਪਣੇ ਵੱਲੋਂ ਤੇ ਆਪਣੇ ਵੱਡੇ ਵੀਰ ਗੁਰਵਿੰਦਰ ਘਾਂਗੇ ਵੱਲੋਂ ਖੁੱਲੇ ਸੱਦੇ ਆ। ਸਾਰੇ ਭਰਾਵਾਂ ਨੂੰ ਬੇਨਤੀ ਆ, ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਆਪਾਂ ਵੀ ਪਹੁੰਚ ਰਹੇ ਆ, ਆਪਣੇ ਘਰ ਦਾ ਮੇਲਾ, ਸਾਰੇ ਭਰਾ ਜ਼ਰੂਰ ਪਹੁੰਚਿਓ।
ਸਤਿ ਸ੍ਰੀ ਅਕਾਲ ਜੀ, ਮੈਂ ਅਰਸ਼ ਬਰਸਾਲਪੁਰ। ਮਿਤੀ ਉੱਨੀ ਜਨਵਰੀ, ਪਿੰਡ ਕਾਂਗਾ ਬਹੁਤ ਹੀ ਵਧੀਆ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਬੈਸਟਾਂ ਨੂੰ ਲੰਡੀਆਂ ਜੀਪਾਂ ਰੱਖੀਆਂ ਗਈਆਂ ਨੇ ਅਤੇ ਆਪਣੇ ਭਰਾ ਗੁਰਵਿੰਦਰ ਘਾਂਗੇ ਵੱਲੋਂ ਖੁੱਲ੍ਹੇ ਸੱਦੇ ਆ। ਸਾਰੇ ਵੀਰਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਅਤੇ ਟੂਰਨਾਮੈਂਟ ਦਾ ਆਨੰਦ ਮਾਣਨਾ। ਆਪਾਂ ਵੀ ਆਪਣੀ ਟੀਮ ਲੈ ਕੇ ਪਹੁੰਚ ਰਹੇ ਹਾਂ ਜੀ ਅਤੇ ਬਾਕੀ ਵੀ ਸਾਰੀਆਂ ਟੀਮਾਂ ਵਧੀਆ ਬਣ ਰਹੀਆਂ। ਤੋ ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਰੇ ਵੀਰ ਟੂਰਨਾਮੈਂਟ 'ਤੇ ਪਹੁੰਚੋ ਅਤੇ ਟੂਰਨਾਮੈਂਟ ਦਾ ਆਨੰਦ ਮਾਣੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਰਚੋਲਾ ਸਾਹਿਬ। ਇੱਕ ਜ਼ਰੂਰੀ ਬੇਨਤੀ ਕਰਨੀ ਸੀ। ਉੱਨੀ ਜਨਵਰੀ ਨੂੰ ਪਿੰਡ ਘਾਂਗਾ, ਜ਼ਿਲ੍ਹਾ ਫਾਜ਼ਿਲਕਾ, ਆਪਣਾ ਵੀਰ ਗੁਰਵਿੰਦਰ ਘਾਂਗੇ ਵਾਲਾ, ਉਹਦੇ ਪਿੰਡ ਬਹੁਤ ਵੱਡਾ ਮੇਲਾ ਹੋ ਰਿਹਾ ਤੇ ਮੈਂ ਆਪਣੇ ਵੱਲੋਂ ਸਾਰਿਆਂ ਵੀਰਾਂ ਨੂੰ ਬੇਨਤੀ ਕਰਦਾ ਵਾਂ, ਜ਼ਰੂਰ ਪਹੁੰਚੋ ਟੂਰਨਾਮੈਂਟ ਤੇ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ ਜੀ। ਬਹੁਤ ਵਧੀਆ ਪਲੇਅਰ ਪਹੁੰਚ ਰਿਹਾ ਉੱਨੀ ਜਨਵਰੀ, ਪਿੰਡ ਘਾਂਗਾ, ਜ਼ਿਲ੍ਹਾ ਫਾਜ਼ਿਲਕਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਸ਼ਰਨਾ ਡੱਗਰ ਮਣਾ। ਸੋ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਿਤੀ ਉੱਨੀ ਜਨਵਰੀ ਪਿੰਡ ਘਾਂਗਾ, ਜ਼ਿਲ੍ਹਾ ਫਾਜ਼ਿਲਕਾ ਵਿੱਚ ਕਬੱਡੀ ਦਾ ਬਹੁਤ ਵਧੀਆ ਕੱਪ ਹੋਣ ਜਾ ਰਿਹਾ, ਜਿੱਥੇ ਇਕਿਆਸੀ ਹਜ਼ਾਰ ਤੇ ਇਕਾਹਠ ਹਜ਼ਾਰ ਪ੍ਰਾਈਜ਼ ਤੇ ਬੈਸਟ ਪਲੇਅਰਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਸੋ ਸਾਡੇ ਛੋਟੇ ਵੀਰ ਗੁਰਵਿੰਦਰ ਘਾਂਗਾ ਦੇ ਪਿੰਡ ਸਾਰੇ ਪਲੇਅਰਾਂ ਅਤੇ ਦਰਸ਼ਕਾਂ ਨੂੰ ਬੇਨਤੀ ਹੈ, ਜ਼ਰੂਰ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਮੈਂ ਕਬੱਡੀ ਪਲੇਅਰ ਸ਼ੀਰਾ ਚੱਕਲੀ ਸ਼ੇਰ। ਉੱਨੀ ਜਨਵਰੀ ਪਿੰਡ ਘਾਂਗਾ, ਜ਼ਿਲ੍ਹਾ ਫਾਜ਼ਿਲਕਾ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਆਪਣੇ ਭਰਾ ਗੁਰਵਿੰਦਰ ਘਾਂਗੇ ਵੱਲੋਂ ਸ- ਖੁੱਲ੍ਹੇ ਸੱਦੇ ਆ। ਸਾਰੇ ਪਲੇਅਰਾਂ ਦੇ ਦਰਸ਼ਕਾਂ ਨੂੰ ਬੇਨਤੀ ਕਿ ਹੁੰਮ ਹੁਮਾ ਕੇ ਪਹੁੰਚੋ, ਟੂਰਨਾਮੈਂਟ ਦੀ ਰੌਣਕ ਵਧਾਓ। ਧੰਨਵਾਦ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।